ਲੰਘੇ ਕੁਝ ਦਿਨਾਂ ਤੋਂ ਪੰਜਾਬ ਸੰਬੰਧੀ ਐਸੀਆਂ ਚਰਚਾਵਾਂ ਚੱਲ ਪਈਆਂ ਕਿ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਇਹ ਵੱਖਵਾਦ ਦਾ, ਇਹ ਇੱਕ ਵਿਰੋਧਾਭਾਸ ਦਾ ਰੁੱਖ ਕਿਹਨੇ ਉਗਾ ਦਿੱਤਾ। ਪਰ ਅੱਜ ਉਹ ਸਭ ਕੁਝ ਹੁਣ ਇੱਕ ਪਾਸੇ ਰਹਿ ਗਿਆ ਔਰ ਦੁਬਾਰਾ ਗਲਵੱਕੜੀਆਂ ਪੈ ਗਈਆਂ ਨੇ। ਜਿੱਥੇ ਚਰਚਾ ਹੋ ਗਈ ਸੀ ਕਿ ਹਿੰਦੂ ਤੇ ਮੁਸਲਮਾਨ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋ ਗਏ ਨੇ, ਅੱਜ ਆਹਮੋ ਸਾਹਮਣੇ ਹੋ ਕੇ ਦੁਬਾਰਾ ਤੇ ਗਲਵੱਕੜੀ ਪੈ ਗਈ ਹੈ। ਆਖਿਰਕਾਰ ਇਹ ਸਾਰਾ ਕੁਝ ਕਿਵੇਂ ਐ ਹੋ ਨਿਪਰਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵੇਲੇ ਐਡਵੋਕੇਟ ਨਈਮ ਖਾਨ ਜੀ ਮੌਜੂਦ ਨੇ। ਖਾਨ ਸਾਹਿਬ, OneIndia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਵਨ ਇੰਡੀਆ ਜਿਹੜਾ ਨਿਊਜ਼ ਹੈ ਤੁਹਾਡਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਸ ਐਪੀਸੋਡ ਦੇ ਵਿੱਚ ਬਹੁਤ ਘੱਟ ਚੈਨਲ ਸੀ ਜਿਨ੍ਹਾਂ ਨੇ ਪੋਜ਼ਿਟਿਵ ਖਬਰ ਚਲਾਈ ਹੈ। ਵੈਸੇ ਜਦੋਂ ਵੀਡੀਓ ਰਿਲੀਜ਼ ਕੀਤੀ ਉਸ ਤੋਂ ਬਾਅਦ ਤਾਂ ਚਲੋ ਮੈਕਸਿਮਮ ਮੀਡੀਆ ਜਿਹੜਾ ਸਹੀ ਚਲਾ ਪਿਆ, ਪਰ ਜਦੋਂ ਇਹ ਪਹਿਲੇ ਦਿਨ ਖਬਰ ਚੱਲੀ ਹੈ ਉਦੋਂ ਬਹੁਤ ਘੱਟ ਚੈਨਲ ਸੀ ਜਿਨ੍ਹਾਂ ਨੇ ਸ਼ਹਿਰ ਦੇ ਮਾਹੌਲ ਨੂੰ ਖਰਾਬ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ, ਜਿਹਦੇ ਵਿੱਚ ਤੁਸੀਂ ਵੀ ਸੀਗੇ ਤੇ ਮੈਂ ਤੁਹਾਡਾ ਸਪੈਸ਼ਲੀ thanks ਕਰ ਰਿਹਾ। ਤੇ ਇਹ ਜਿਹੜਾ ਇਨਸੀਡੈਂਟ ਹੋਇਆ ਵਾ ਸਾਰੇ ਜਾਣਦੇ ਆਪਾਂ ਕਿੱਦਾਂ ਹੋਇਆ, ਕਿਉਂ ਹੋਇਆ, ਬਟ ਅੱਜ ਇਸ ਨੂੰ ਅਸੀਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਉਹਦੀ ਵਜ੍ਹਾ ਇਹ ਸੀਗੀ ਕਿ ਕਾਫੀ ਲੋਕ ਪੈਨਿਕ ਦੇ ਵਿੱਚ ਸੀ। ਪੂਰੇ jalandhar ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਤੋਂ ਟੈਲੀਫੋਨ ਕਾਲਸ ਆ ਰਹੀਆਂ ਸੀ ਲਗਾਤਾਰ। ਮੈਂ 2-2 3-3 ਵਜੇ ਸੌਂਦਾ ਸੀਗਾ। ਬਈ ਲੋਕ ਪੈਨਿਕ ਇੰਨੀ ਲੈ ਰਹੇ ਸੀਗੇ ਪਤਾ ਨਹੀਂ ਕੀ ਹੋ ਜਾਣਾ ਆ, ਕਿਉਂਕਿ ਇਹ ਇਸ਼ੂ ਸੈਂਸਿਟਿਵ ਹੁੰਦੇ ਧਰਮ ਦੇ, ਤੇ ਇੱਕ ਹਿੰਦੂ ਮੁਸਲਿਮ ਦਾ ਜਿਹੜਾ ਵਿਵਾਦ ਹੋਣਾ ਇਹ ਪੰਜਾਬ ਦੀ ਧਰਤੀ ਤੇ ਇਹ ਪਹਿਲਾ ਮੈਨੂੰ ਲੱਗਦਾ ਮੈਂ ਜਿੱਦਾਂ ਹੋਸ਼ ਸੰਭਾਲਿਆ ਪਹਿਲਾ ਇਨਸੀਡੈਂਟ ਸੀ ਕਿ ਇੱਥੇ ਕਦੀ ਇੱਦਾਂ ਦਾ ਸੁਣਿਆ ਨਹੀਂ ਸੀ ਵੀ ਇੱਥੇ ਹਿੰਦੂ ਮੁਸਲਿਮ ਝਗੜਾ ਹੋਊਗਾ। ਕਿਉਂਕਿ ਸਾਡਾ ਜਿਹੜਾ ਹੁਣ ਮੇਰਾ 88 ਦਾ ਬਰਥ ਆ, ਉਸ ਤੋਂ ਪਹਿਲਾਂ ਤਾਂ ਕੋਈ ਦੰਗੇ ਸ਼ੰਗੇ ਹੋਏ ਹੋਣਗੇ, ਉਸ ਤੋਂ ਬਾਅਦ ਤਾਂ ਅਸੀਂ ਕਦੀ ਹੋਸ਼ ਸੰਭਾਲਿਆ ਸੀ ਦੇਖਿਆ ਹੀ ਨਹੀਂ ਕਦੀ ਕੋਈ ਇੱਦਾਂ ਦਾ ਹੋਇਆ। ਤੇ ਇਸ ਕਰਕੇ ਇਹ ਜਿਹੜੀ ਇੱਕ ਟੈਗ ਸਾਡੇ ਤੇ ਵੀ ਲੱਗ ਰਿਹਾ ਸੀਗਾ ਕਿ ਯਾਰ ਹਿੰਦੂ ਮੁਸਲਿਮ ਦਾ, ਕਿਉਂਕਿ ਪ੍ਰੋਟੈਸਟ ਮੈਂ ਆਰਗੇਨਾਈਜ਼ ਕੀਤਾ ਸੀ, ਪ੍ਰੋਟੈਸਟ ਮੈਂ ਲੈ ਕੇ ਆਇਆ ਸੀਗਾ ਮੈਮੋਰੈਂਡਮ ਦੇਣ ਵਾਸਤੇ, ਉਸੇ ਪ੍ਰੋਟੈਸਟ ਦੇ ਵਿੱਚ ਇਹ ਘਟਨਾ ਘਟੀ ਹੈ। ਘਟਨਾ ਚਾਹੇ ਜਿੱਦਾਂ ਵੀ ਘਟੀ ਹੈ ਉਹ ਕੋਈ ਨਹੀਂ, ਮੈਂ ਉਹ ਮੈਟਰ ਨਹੀਂ ਕਰਦਾ, ਪਰ ਘਟੀ ਹੈ ਇਹ ਮੈਟਰ ਕਰਦਾ। ਮੈਂ ਕੋਸ਼ਿਸ਼ ਕੀਤੀ, ਸ਼ਹਿਰ ਦੇ ਬਹੁਤ ਸਾਰੇ ਜਿਹੜੇ ਸਾਥੀ ਸੀ ਸਾਡੇ, ਉਹਦੇ ਵਿੱਚ ਸਾਡੇ ਸਿੱਖ ਭਰਾ ਵੀ ਸੀ, ਹਿੰਦੂ ਭਰਾ ਸੀ, ਸਾਰੇ ਭਾਈਚਾਰੇ ਦੇ ਲੋਕ ਸੀ, ਸਾਰੇ ਜ਼ਿੰਮੇਦਾਰ ਸਾਥੀ ਚਾਹੁੰਦੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਇਹਨੂੰ ਆਪਾਂ ਖਤਮ ਕਰੀਏ, ਕਿਉਂਕਿ ਸਾਡੇ ਇੱਥੇ ਹਿੰਦੂ ਮੁਸਲਿਮ ਜਾਂ ਹਿੰਦੂ ਸਿੱਖ ਜਾਂ ਸਿੱਖ ਮੁਸਲਿਮ ਇੱਦਾਂ ਦਾ ਕੋਈ ਝਗੜਾ ਹੈ ਹੀ ਨਹੀਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਇੱਦਾਂ ਦਾ ਕੋਈ ਝਗੜਾ ਨਹੀਂ। ਪੰਜਾਬ ਬਾਬੇ ਨਾਨਕ ਦੀ ਧਰਤੀ ਹੈ, ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਪੰਜਾਬ ਤਾਂ ਮੁਹੱਬਤ ਦੀ ਧਰਤੀ ਹੈ, ਮੁਹੱਬਤ ਦੀ ਧਰਤੀ ਹੈ। ਇਸੇ ਤੇ ਮੈਂ ਤੁਹਾਨੂੰ ਦੋ ਲਾਈਨਾਂ ਜਿਹੜੀ ਅੱਜ ਖਤਮ ਕੀਤਾ ਉਹ ਤੇ ਲਿਖੀ ਹੈ, ਮੈਂ ਪੜ੍ਹ ਕੇ ਸੁਣਾਉਣਾ ਤੁਹਾਨੂੰ।
ਜੀ।
खत्म करें धर्म के नाम पर झगड़े, खत्म करें धर्म के नाम पर झगड़े, आओ मोहब्बत की बात करें।
ਵਾਹ।
खत्म करें धर्म के नाम पर झगड़े, आओ मोहब्बत की बात करें। मैं श्री राम से प्यार करूं, तुम अल्लाह का सम्मान करो, मिलकर दोनों मोहब्बत बांटें और भाईचारा आम करें, और भाईचारा आम करें। ਤੁਹਾਡੀ ਮੇਰੀ ਸਾਰਿਆਂ ਦੀ ਡਿਊਟੀ ਬਣਦੀ ਆ, ਆਪਾਂ ਜੋ ਬਾਬੇ ਨਾਨਕ ਨੇ ਫਲਸਫਾ ਦਿੱਤਾ ਹੈ ਸਾਨੂੰ, ਸਾਨੂੰ ਤਾਂ ਸਭ ਕੁਝ ਵਿਰਾਸਤ ਚ ਮਿਲਿਆ ਹੈ। ਮਾਨਸ ਕੀ ਜਾਤ ਸਭ ਏਕੇ ਪਹਿਚਾਨਿਓ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਇਹ ਸਾਰੀ ਚੀਜ਼ਾਂ, ਇਨਸਾਨੀਅਤ, ਪੈਗੰਬਰ ਮੁਹੰਮਦ ਸਾਹਿਬ ਨੇ ਜੋ ਸਾਨੂੰ ਕਿਹਾ ਕਿ ਸਭ ਤੋਂ ਪਹਿਲਾਂ ਹਿਊਮੈਨਿਟੀ ਸਭ ਤੋਂ ਵੱਡਾ ਰਿਲੀਜਨ ਹੈ, ਇਨਸਾਨੀਅਤ ਹੈ। ਹੁਣ ਜਿੱਦਾਂ ਇਸਲਾਮ ਦੇ ਵਿੱਚ ਇੱਕ ਪ੍ਰਿੰਸੀਪਲ ਹੈ ਕਿ ਤੁਹਾਡੀ ਤੇ ਤੁਹਾਡੀ ਜਿਹੜੀ ਇਮਾਨਦਾਰੀ ਨਾਲ ਕਮਾਈ ਹੋਈ ਜਿਹੜੀ ਰਿਜ਼ਕ ਹੈ, ਖਾਣਾ ਹੈ, ਉਹ ਵੀ ਤੁਹਾਡੇ ਤੇ ਹਰਾਮ ਹੈ। ਇਮਾਨਦਾਰੀ ਨਾਲ ਕਮਾਈ ਹੋਈ ਰਿਜ਼ਕ ਰੋਟੀ ਵੀ ਤੁਹਾਡੇ ਤੇ ਹਰਾਮ ਹੈ। ਹੁਣ ਉਹ ਤੁਸੀਂ ਪੁੱਛੋਗੇ, ਉਹ ਕਿੱਦਾਂ ਹਰਾਮ ਹੈ? ਮਿਹਨਤ ਨਾਲ ਕਿਸੇ ਨੇ ਰੋਟੀ ਕਮਾਈ ਹੈ, ਇਮਾਨਦਾਰੀ ਨਾਲ ਕਮਾਈ ਹੈ, ਉਹ ਕਿੱਦਾਂ ਹਰਾਮ ਹੋ ਸਕਦੀ ਹੈ? ਉਹ ਕਿਹਾ ਕਿ ਅਗਰ ਤੁਹਾਡਾ ਪੜੋਸੀ, ਉੱਥੇ ਕੋਈ ਹਿੰਦੂ ਨਹੀਂ ਕਿਹਾ, ਕੋਈ ਮੁਸਲਮਾਨ ਨਹੀਂ ਕਿਹਾ, ਕੋਈ ਈਸਾਈ ਨਹੀਂ ਕਿਹਾ, ਅਗਰ ਤੁਹਾਡਾ ਪੜੋਸੀ ਭੁੱਖਾ ਹੈ ਔਰ ਤੁਹਾਡੇ ਦਸਤਰਖਾਨ ਤੇ ਖਾਣੇ ਲੱਗੇ ਹੋਏ ਆ, ਚਾਹੇ ਤੁਸੀਂ ਉਹ ਮਿਹਨਤ ਨਾਲ ਕਮਾਈ ਹੈ, ਇਮਾਨਦਾਰੀ ਨਾਲ ਕਮਾਈ ਹੈ, ਉਹ ਤੁਹਾਡੇ ਤੇ ਹਰਾਮ ਹੈ। ਤੁਹਾਡਾ ਪੜੋਸੀ ਭੁੱਖਾ ਨਹੀਂ ਰਹਿਣਾ ਚਾਹੀਦਾ। ਫਿਰ ਤੁਹਾਡਾ ਰਿਜ਼ਕ ਮਿਹਨਤ ਨਾਲ ਕਮਾਇਆ ਤੁਹਾਡੇ ਤੇ ਜਿਹੜਾ ਉਹ ਹਲਾਲ ਹੈ। ਮਤਲਬ ਹਰ ਇੱਕ ਰਿਲੀਜਨ ਨੇ ਇਨਸਾਨੀਅਤ ਦੀ ਗੱਲ ਕੀਤੀ ਹੈ, ਪਿਆਰ ਮੁਹੱਬਤ ਦੀ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਇਹ ਪਹਿਲੀ ਘਟਨਾ ਸੀਗੀ, ਇਹਦੇ ਨੇ ਸਾਨੂੰ ਬੜਾ ਅੰਦਰੋਂ ਨਾ ਬੇਚੈਨ ਕੀਤਾ ਹੋਇਆ ਸੀ। 3 ਦਿਨ ਤੋਂ ਅਸੀਂ ਵੀ ਨੀਂਦ ਨਹੀਂ ਲੈ ਪਾ ਰਹੇ ਸੀ ਕਿ ਯਾਰ ਇਹ ਬੜੀ ਮਤਲਬ ਅਨਫੋਰਚੂਨੇਟ ਹੋਈ ਹੈ। ਅੱਜ ਯੋਗੇਸ਼ ਮੈਨੀ ਜੀ, ਜਿਨ੍ਹਾਂ ਨੇ ਨਾਰਾ ਲਾਇਆ ਸੀਗਾ, ਚਲੋ ਅਸੀਂ ਉਹਨਾਂ ਨੂੰ ਵੀ, ਉਹਨਾਂ ਦਾ thanks ਕਰ ਰਿਹਾ ਮੈਂ ਖਾਸ ਤੌਰ ਤੇ। ਚਲੋ ਉਹਨਾਂ ਨੇ ਜੋ ਵੀ ਹੋਇਆ ਉਹ ਹੀਟ ਆਫ the moment ਹੋ ਗਿਆ। ਉਹ ਆਏ, ਅੱਜ ਉਹਨਾਂ ਨੇ ਕਿਹਾ ਕਿ ਮੈਨੂੰ ਮੇਰੀ ਗਲਤੀ ਦਾ ਜਿਹੜਾ ਰਿਅਲਾਈਜ਼ ਹੋ ਹੀ ਜਾਂਦਾ ਕਿ ਯਾਰ ਮੇਰੇ ਕਰਕੇ ਐਡਾ ਵੱਡਾ ਮਾਹੌਲ ਹੋਇਆ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ ਅੱਜ ਗਲਵੱਕੜੀ ਪਾਈ ਆ, ਅਸੀਂ ਫੋਟੋ ਸਾਂਝੀ ਕੀਤੀ ਹੈ ਕਿ ਆਪਾਂ ਇਸ ਚੀਜ਼ ਨੂੰ ਖਤਮ ਕਰੀਏ, ਕਿਉਂਕਿ ਅਸੀਂ ਹਿੰਦੂ ਮੁਸਲਿਮ ਦੀ ਜਿਹੜੀ ਸਿਆਸਤ ਹੈ, ਉਹਦੀ ਜਿਹੜੀ ਪਿੱਚ ਹੈ, ਉਹ ਪੰਜਾਬ 'ਚ ਐਟਲੀਸਟ ਅਸੀਂ ਤਿਆਰ ਨਾ ਹੋਣ ਦੇਈਏ। ਯੂਪੀ, ਬਿਹਾਰ, ਬੰਗਾਲ ਦੇ ਵਿੱਚ ਜਿੱਥੇ ਉਹ ਸਿਆਸਤ ਚੱਲਦੀ ਚੱਲਦੀ ਜਾਵੇ, ਘੱਟੋ ਘੱਟ ਅਸੀਂ ਆਪਣਾ ਆਪਣਾ ਸੂਬਾ ਇਸ ਚੀਜ਼ ਤੋਂ ਬਚਾ ਲਈਏ। ਇਸ ਕਰਕੇ ਅੱਜ ਸਾਂਝੀ ਜਿਹੜੀ ਐਫਰਟ ਸੀਗੇ ਸਾਰਿਆਂ ਦੇ, ਸਾਂਝੇ ਐਫਰਟਸ ਦੇ ਨਾਲ ਆਪਾਂ ਅੱਜ ਇਸ ਮੁੱਦੇ ਤੇ ਫੁੱਲ ਸਟਾਪ ਲਾਤਾ। ਕੋਸ਼ਿਸ਼ ਕਰਾਂਗੇ ਅੱਗੇ ਵੀ ਵੱਧ ਤੋਂ ਵੱਧ ਜਿਹੜੀ ਭਾਈਚਾਰਕ ਸਾਂਝ ਉਹਨੂੰ ਵਧਾਈਏ। ਇੱਦਾਂ ਦਾ ਕੋਈ ਇਨਸੀਡੈਂਟ ਹੁੰਦਾ ਵੀ ਹੈ, ਮੈਂ ਅਪੀਲ ਕਰੂੰਗਾ, ਹੱਥ ਜੋੜ ਕੇ ਅਪੀਲ ਕਰੂੰਗਾ, ਉਸ ਨੂੰ ਆਪਾਂ ਵਧਾਈਏ ਨਾ, ਆਪਾਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਮੈਂ ਅਪੀਲ ਹੋਰ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਇਹ ਜਿਹੜਾ ਧਾਰਮਿਕ, ਇਸ ਤੋਂ ਮੈਨੂੰ ਐਕਸਪੀਰੀਅੰਸ ਮਿਲਿਆ ਹੈ। ਇਹ ਐਕਸਪੀਰੀਅੰਸ ਇਸ ਕਰਕੇ ਮਿਲਿਆ ਕਿ ਜਿੱਦਾਂ ਅੱਜ ਮੰਨ ਲਓ ਇਹ ਨਾਰੇ ਲੱਗੇ ਆ ਕੇ ਜੈ ਸ਼੍ਰੀ ਰਾਮ, ਇੱਕ ਮੁਸਲਮਾਨਾਂ ਦਾ ਇਕੱਠ ਸੀ, ਹੋ ਸਕਦਾ ਕੱਲ੍ਹ ਨੂੰ ਕੋਈ ਹਿੰਦੂ ਭਾਈਚਾਰੇ ਦਾ ਇਕੱਠ ਹੋਵੇ, ਉਹਦੇ 'ਚ ਇੱਕ ਟੋਪੀ ਪਵਾ ਕੇ ਬੰਦਾ ਭੇਜ ਦਿੱਤਾ ਜਾਵੇ, ਉਹ ਅੱਲਾਹੁ ਅਕਬਰ ਕਹਿਣ ਲੱਗ ਪਵੇ, ਮਾਹੌਲ ਹੀ ਖਰਾਬ ਕਰਨਾ।
ਵੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਕੇ ਵੋਟਾਂ ਲੈਣੀਆਂ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਕੀ ਹੋ ਰਿਹਾ, ਜਾਂ ਕੋਈ ਸਿੱਖ ਭਰਾਵਾਂ ਦਾ ਕੋਈ ਸਮਾਗਮ ਚੱਲਦਾ ਹੋਵੇ, ਉਹਦੇ ਵਿੱਚ ਜਾ ਕੇ ਅੱਲਾਹੂ ਅਕਬਰ ਜਾਂ ਕੋਈ ਜੈ ਸ਼੍ਰੀ ਰਾਮ ਦੇ ਨਾਅਰੇ ਲਵਾ ਸਕਦੇ ਆ। ਆਪਾਂ ਇੱਕ ਰਿਸਪੌਂਸਿਬਲ ਬੰਦੇ ਹੋਣ ਦੇ ਨਾਤੇ, ਜ਼ਿੰਮੇਦਾਰ ਬੰਦੇ ਹੋਣ ਦੇ ਨਾਤੇ ਪਹਿਲਾਂ ਉਹ ਚੀਜ਼ਾਂ ਨੂੰ ਇਨਵੈਸਟੀਗੇਟ ਕਰੀਏ, ਫਿਰ ਆਪਾਂ ਐਕਸ਼ਨ ਜਿਹੜਾ ਹੈ ਉਹ ਲਈਏ।
ਮਤਲਬ ਤੁਸੀਂ ਇਹ ਕਹਿੰਦੇ ਪਏ ਹੋ ਕਿ ਜੇ ਕੱਲ੍ਹ ਨੂੰ ਕਿਸੇ ਹਿੰਦੂ ਸਮਾਗਮ ਦੇ ਵਿੱਚ ਕੋਈ ਅੱਲਾਹੂ ਦਾ ਨਾਅਰਾ ਲਾ ਦਿੰਦਾ ਤੇ ਉਹਨੂੰ ਤੁਸੀਂ ਘੱਟੋ ਘੱਟ ਉਹਨੂੰ ਓਨ ਨਹੀਂ ਕਰਦੇ, ਉਹਨੂੰ ਤੁਸੀਂ ਡਿਸਓਨ ਕਰਦੇ ਹੋ।
ਮੈਂ ਬਿਲਕੁਲ ਡਿਸਓਨ ਕਰਦਾ ਐਂਡ ਅਗਰ ਕੋਈ ਇਦਾਂ ਦੀ ਹਰਕਤ ਕਰਦਾ ਹੈ ਤੇ ਨਈਮ ਖਾਨ ਸਭ ਤੋਂ ਪਹਿਲਾਂ ਉਹਦੇ ਖਿਲਾਫ ਕਾਰਵਾਈ ਕਰਾਉਣ ਲਈ ਸਭ ਤੋਂ ਅੱਗੇ ਮੂਹਰੇ ਚੱਲੇਗਾ। ਮੈਂ ਫਿਰ ਕਿਹਾ ਕਿ ਸਾਡਾ ਸੂਬਾ, ਸਾਡਾ ਸ਼ਹਿਰ, ਸਾਡੀ ਭਾਈਚਾਰਕ ਸਾਂਝ ਇਹ ਪਹਿਲਾਂ ਆ। ਅਸੀਂ ਤਾਂ ਪੂਰੀ ਦੁਨੀਆ ਨੂੰ ਸੇਧ ਦਿੰਦੇ ਆ ਬਾਬਾ ਨਾਨਕ ਦੇ ਫਲਸਫੇ ਦੇ। ਪੂਰੀ ਦੁਨੀਆ ਪੰਜਾਬ ਨੂੰ ਦੇਖਦੀ ਹੈ, ਉਹ ਪੂਰੀ ਦੁਨੀਆ ਕਿਆ ਔਰ ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਯਾਰ ਮਲਟੀ ਰਿਲੀਜਨ, ਮਲਟੀ ਕਾਸਟ ਲੋਕ ਰਹਿੰਦੇ, ਬਈ ਇੱਥੇ ਝਗੜਾ ਨਹੀਂ ਹੁੰਦਾ, ਕਰਾਈਏ ਕਿੱਦਾਂ, ਉਹ ਲੋਕ ਪਰੇਸ਼ਾਨ ਨੇ। ਇਸ ਤਰੀਕੇ ਤਾਂ ਹੀ ਹਰਕਤਾਂ ਹੁੰਦੀਆਂ ਜਿਹੜਾ।
ਖਾਨ ਸਾਹਿਬ, ਇੱਕ ਮੇਰਾ ਸਵਾਲ ਹੈ, ਤੁਸੀਂ ਹੁਣੀ ਗੱਲ ਕਰ ਰਹੇ ਸੀਗੇ, ਸਾਡੇ ਮੁਲਕ ਦੇ ਵਿੱਚ ਅੱਲਾਹੂ ਦਾ ਜਵਾਬ ਦੇਣ ਵਾਸਤੇ ਜੈ ਸ਼੍ਰੀ ਰਾਮ ਕਿਉਂ ਆ ਜਾਂਦਾ ਹੈ ਤੇ ਜੈ ਸ਼੍ਰੀ ਰਾਮ ਦਾ ਜਵਾਬ ਦੇਣ ਲਈ ਔਨ the spot ਅੱਲਾਹੂ ਕਿਵੇਂ ਆ ਜਾਂਦਾ, ਇਹ ਨਹੀਂ ਸਮਝ ਆਉਂਦਾ।
ਮੈਂ ਇਹੀ ਤਾਂ ਗੱਲ ਕਰਦਾ, ਇਹ ਸਾਡਾ ਬੈਡ ਲੱਕ ਹੈ, ਸਾਡੇ ਮੁਲਕ ਦਾ ਬੈਡ ਲੱਕ ਹੈ ਕਿ ਜਦੋਂ ਪੋਲੀਟੀਕਲ ਮੁੱਦੇ, political issue, development, medical, food, shelter, roads, lights, ਇਹ ਚੀਜ਼ਾਂ ਨੂੰ ਛੱਡ ਕੇ, ਐਜੂਕੇਸ਼ਨ, ਮੇਨ ਸਾਡਾ ਐਜੂਕੇਸ਼ਨ ਹੈ, ਇਹਨਾਂ ਚੀਜ਼ਾਂ ਨੂੰ ਛੱਡ ਕੇ ਜਦੋਂ ਅਸੀਂ ਪੋਲੀਟੀਕਲ ਇਸ਼ੂ ਬਣਾ ਲੈਂਦੇ, ਪਾਕਿਸਤਾਨ, ਹਿੰਦੂ ਮੁਸਲਮਾਨ ਜਾਂ ਇਹ ਚੀਜ਼ਾਂ ਜਿਹੜੀ ਨਫ਼ਰਤ ਵਾਲੀਆਂ ਹੈ, ਇਹ ਸਾਡੇ ਅਗਰ ਇਸ਼ੂਸ ਹੁੰਦੇ ਆ ਪੋਲੀਟੀਕਲ ਪਾਰਟੀਆਂ ਦੇ, ਤੇ ਇਹ ਚੀਜ਼ਾਂ ਜਿਹੜੀਆਂ ਉਹ ਚੀਜ਼ ਹੁਣ ਹਰ ਇੱਕ ਬੰਦਾ ਸਿਆਣਾ ਨਹੀਂ ਹੁੰਦਾ, ਕਿਤੇ ਨਾ ਕਿਤੇ ਉਹ ਜਿਹੜੀ ਸਟੇਟਮੈਂਟਸ ਪੋਲੀਟੀਕਲ ਲੀਡਰ ਦਿੰਦੇ ਆ, ਉਹ ਕਿਤੇ ਨਾ ਕਿਤੇ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਅਸਰ ਕਰਦੀਆਂ, ਜਿਹਦਾ ਆਹ ਇੰਸੀਡੈਂਟ ਵੀ ਉਹਦੀ ਇੱਕ ਐਗਜ਼ਾਮਪਲ ਹੀ ਹੈ। ਮੰਨ ਲਓ ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ, ਪੋਲੀਟਿਕਸ ਦਾ ਇੰਡੀਆ ਦੀ ਇਹਨੂੰ ਸਿਨੈਰੀਓ ਚੇਂਜ ਕਰਨਾ ਪਏਗਾ। ਧਰਮ ਦੀ ਸਿਆਸਤ ਤੋਂ ਸਾਨੂੰ ਦੁਬਾਰਾ ਡਿਵੈਲਪਮੈਂਟ ਦੀ ਸਿਆਸਤ ਤੇ ਆਉਣਾ ਪਏਗਾ, ਫਿਰ ਜਾ ਕੇ ਅਸੀਂ ਕਰ ਸਕਦੇ। ਮੁੱਦਾ ਹੋਣਾ ਚਾਹੀਦਾ ਡਿਵੈਲਪਮੈਂਟ ਦਾ, ਮੁੱਦਾ ਹੁੰਦਾ ਹੈ ਹਿੰਦੂ ਮੁਸਲਮਾਨ ਦਾ। ਉਹ ਨਫ਼ਰਤ ਜਿਹੜੀ, ਹੇਟ ਜਿਹੜੀ ਪੋਲੀਟੀਕਲ ਸਪੀਚ ਦੇ ਜ਼ਰੀਏ ਲੋਕਾਂ ਦੇ ਦਿਮਾਗ 'ਚ ਜਾਂਦੀ ਹੈ, ਕੁੜੱਤਣ ਪੈਦਾ ਕਰਦੀ ਹੈ, ਉਹ ਕਿਤੇ ਨਾ ਕਿਤੇ ਇਦਾਂ ਦੇ ਇਨਸੀਡੈਂਟ ਕਰਨ ਨੂੰ ਪ੍ਰਵੋਕ ਕਰਦੀ ਹੈ ਬੰਦੇ ਨੂੰ ਅੰਦਰੋਂ।
ਖਾਨ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਇਸ ਸਾਰੇ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ? ਕੱਲ੍ਹ ਮੈਂ ਸਿੱਖ ਜਥੇਬੰਦੀਆਂ ਦੇ ਨਾਲ ਸੀਗਾ ਗੱਲਬਾਤ ਕਰਦਾ, ਉਹਨਾਂ ਦਾ ਇੱਕ ਨਜ਼ਰੀਆ ਸੀ ਕਿ ਇਸ ਸਾਰੇ ਕਾਸੇ ਦੇ ਪਿੱਛੇ ਇੱਕ BJP ਦਾ ਹੱਥ ਹੋ ਸਕਦਾ ਆ। ਉਹਨਾਂ ਦੇ ਮੁਤਾਬਿਕ ਕਿ ਇੱਕ ਵਿਅਕਤੀ ਦਾ ਆਉਣਾ, ਉੱਥੇ ਆ ਕੇ ਜੈ ਸ਼੍ਰੀ ਰਾਮ ਕਹਿਣਾ ਔਰ ਉੱਥੇ ਇੱਕ ਹੈਵਕ ਕ੍ਰੀਏਟ ਹੋਣਾ। ਤੁਸੀਂ ਉਸ ਸਾਰੇ ਕਾਸੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਅਲਟੀਮੇਟਲੀ ਮੈਨੂੰ ਵੀ ਇਹ ਪਹਿਲਾਂ ਲੱਗਾ, ਮੈਂ ਜਦੋਂ ਇਨਸੀਡੈਂਟ ਹੋਇਆ ਸਾਰਾ, ਕਿਉਂਕਿ BJP ਧਰਨੇ ਤੇ ਆ ਕੇ ਬੈਠੀ, ਕੋਈ ਹੋਰ ਤਾਂ ਆ ਕੇ ਬੈਠਾ ਹੀ ਨਹੀਂ। ਜੇ ਧਰਨੇ ਤੇ ਆ ਕੇ ਬੈਠੀ, ਹੁਣ ਮੈਨੂੰ ਤਾਂ ਪਤਾ ਹੀ ਸੀਗਾ ਕਿ ਸਾਰਾ ਫਾਲਸ ਇਨਸੀਡੈਂਟ ਹੈ, ਕੋਈ ਇੱਦਾਂ ਦੀ ਉੱਥੇ ਘਟਨਾ ਘਟੀ ਨਹੀਂ ਆ, ਕਿਉਂਕਿ ਯੋਗੇਸ਼ ਜੀ ਨਾਲ ਕੋਈ ਮਾਰ ਕੁੱਟ ਤਾਂ ਹੋਈ ਨਹੀਂ ਆ, ਉੱਥੇ ਮਾਰ ਕੁਟਾਈ ਕੋਈ ਵੀ ਨਹੀਂ ਹੋਈ। ਇੱਕ ਉਹਨਾਂ ਦੇ ਕੰਪਲੇਂਟ
ਅੱਛਾ, ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਕੱਟ ਰਿਹਾ। ਮੈਂ ਕੱਲ੍ਹ ਇੱਕ BJP ਦੇ ਪ੍ਰਵਕਤਾ ਨਾਲ ਵੀ ਬੈਠਾ ਸੀਗਾ, ਉਹਨਾਂ ਨੇ ਤਾਂ ਬੜੀ ਬੇਬਾਕੀ ਨਾਲ ਆਖਿਆ ਕਿ ਭਾਈ ਸਾਡੇ ਬੰਦੇ ਨੂੰ ਤਾਂ ਡੰਡੇ ਵੀ ਮਾਰੇ ਗਏ ਆ ਉੱਥੇ।
ਮੈਂ ਕਹਿੰਦਾ ਅਗਰ ਉਹ ਡੰਡਾ ਦਿਖਾ ਦੇਣ ਤੇ ਜੋ ਕਹਿਣਗੇ ਉਹ ਡੰਡਾ ਮੈਂ ਪੁਲਿਸ ਨੂੰ ਵੀ ਦੱਸਿਆ, ਉਹ ਦੇਖਿਆ ਵੀਡੀਓ ਸੱਚ ਕੇ ਵਾਕਈ ਉਹ ਡੰਡਾ ਨਹੀਂ ਹੈ।
ਜੀ।
ਉਹ ਜਿਹੜਾ ਬੈਨਰ ਐਸੇ ਹੀ ਪ੍ਰੋਟੈਸਟ ਐਜੀਟੇਸ਼ਨ ਦੇ ਵਿੱਚ ਲੈ ਕੇ ਚੱਲੇ, ਉਹ ਬੈਨਰ ਨੂੰ ਰੋਲ ਕੀਤਾ ਹੋਇਆ ਵਾ, ਉਹ ਰੋਲ ਕੀਤਾ ਹੋਇਆ ਬੈਨਰ ਆ। ਇੱਕ ਚੱਪਲਾਂ ਦੀ ਵੀ ਮੈਂ ਹੁਣ ਦੱਸ ਹੀ ਦਵਾਂ ਨਾਲ ਦੀ ਨਾਲ ਤੁਹਾਨੂੰ ਬਈ ਜਿਹੜੀ ਚੱਪਲਾਂ ਕਹਿੰਦੇ ਮਾਰੀਆਂ, ਉਹ ਚੱਪਲਾਂ ਉਹ ਇੱਕ ਨਿਆਣੇ ਦੇ ਹੱਥ 'ਚ ਚੱਪਲਾਂ ਤੁਸੀਂ ਦੇਖੀਆਂ ਹੋਣੀਆਂ ਵੀਡੀਓ ਦੇ ਵਿੱਚ, ਉਹ ਚੱਪਲਾਂ ਉਹਨੇ ਪਹਿਲਾਂ ਤੋਂ ਹੀ ਫੜੀਆਂ ਹੋਈਆਂ ਹੱਥ 'ਚ। ਯੋਗੇਸ਼ ਮੈਣੀ ਦੇ ਆਉਣ ਤੋਂ ਪਹਿਲਾਂ ਦੀ ਵੀਡੀਓ ਚੈੱਕ ਕਰੋਗੇ ਤੁਸੀਂ, ਉਦੋਂ ਵੀ ਉਹ ਚੱਪਲਾਂ ਉਹਦੇ ਹੱਥ ਦੇ ਵਿੱਚ ਹੀ ਹੈਗੀਆਂ। ਚੱਪਲਾਂ ਉਹਨੂੰ ਮਾਰਨ ਵਾਸਤੇ ਨਹੀਂ ਲਾਈਆਂ ਸੀ, ਨਾ ਕੋਈ ਇਦਾਂ ਦੀ ਘਟਨਾ ਹੋਈ ਆ। ਹਾਂ, ਉੱਥੇ ਜਦੋਂ ਯੋਗੇਸ਼ ਮੈਣੀ ਜੀ ਥੋੜਾ ਅੱਗੇ ਗਏ ਸੀਗੇ, ਉਹਨਾਂ ਨੇ ਫਿਰ ਦੁਬਾਰਾ ਨਾਅਰੇਬਾਜ਼ੀ ਕੀਤੀ। ਕੁਝ ਉਹਨਾਂ ਦੇ ਜਿਹੜੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਜੋ ਆਪਾਂ ਖਤਮ ਹੋ ਗਿਆ, ਮੈਟਰ ਹੋ ਗਿਆ, ਉਸ ਚੀਜ਼ ਚਲੋ ਆਪਾਂ ਨਹੀਂ ਜਾਂਦੇ। ਕੁਝ ਇਦਾਂ ਦੇ ਹੀਟ ਆਫ the moment ਕੁਝ ਚੀਜ਼ਾਂ ਹੋ ਗਈਆਂ ਸੀਗੀਆਂ, ਅਦਰਵਾਇਜ਼ ਉਹਨਾਂ ਨੂੰ ਕੁੱਟਮਾਰ ਕੋਈ ਨਹੀਂ ਹੋਈ ਹੈਗੀ ਸੀ। ਬਾਕੀ ਇਹ ਆ ਕਿ ਇੱਕਦਮ ਉੱਥੇ ਆ ਜਾਣਾ, ਧਰਨੇ ਲਾ ਦੇਣਾ, ਇਸ ਚੀਜ਼ ਨਾਲ ਕਿਸ ਚੀਜ਼ ਨੂੰ ਕਿਹਨੂੰ ਫਾਇਦਾ ਪਹੁੰਚਣਾ ਸੀ? ਹਿੰਦੂ ਮੁਸਲਮਾਨ ਕਰਕੇ ਕਿਹਨੂੰ ਫਾਇਦਾ ਪਹੁੰਚਣਾ ਸੀ? ਆਪਾਂ ਸਾਰੇ ਸਿਆਣੇ ਸਿਆਸਤ ਦੇ ਵਿੱਚ। ਇਸ ਕਰਕੇ ਹੋ ਸਕਦਾ ਵੀ ਸ਼ਹਿਰ ਦੇ ਵਿੱਚ ਕੀ, ਪੂਰੇ ਪੰਜਾਬ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਵੀ ਇਹ ਸਾਰਾ ਕੁਝ BJP ਕਰਾ ਰਹੀ ਹੈ। ਤੇ ਬਟ ਮੈਂ thanks ਕਰ ਰਿਹਾ ਯੋਗੇਸ਼ ਮੈਣੀ ਜੀ ਦਾ ਵੀ, ਉਹ ਚੱਲ ਕੇ ਅੱਜ ਆਏ ਆ, ਉਹਨਾਂ ਨੇ ਇਸ ਚੀਜ਼ ਨੂੰ ਐਂਡ ਕੀਤਾ ਹੈ। ਤੇ ਅਸੀਂ ਵੀ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਵੀ ਕਿਹਾ ਚਲੋ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਹੁਣ। ਅਸੀਂ ਵੀ ਗਲਵੱਕੜੀ ਪਾਈ ਉਹਨਾਂ ਨਾਲ। ਤੇ ਮੈਂ thanks ਕਰ ਰਿਹਾ ਸਭ ਤੋਂ ਪਹਿਲਾਂ ਆਪਣੇ ਸ਼ਹਿਰ ਦੀਆਂ ਸਾਰੀ ਜਥੇਬੰਦੀਆਂ ਨੂੰ, ਜਿਹਦੇ ਵਿੱਚ ਸਿੱਖ ਤਾਲਮੇਲ ਕਮੇਟੀ, ਹੋਰ ਸਾਰੀ ਕਮੇਟੀਆਂ ਹੈਗੀਆਂ, ਸਰਦਾਰ ਹਰਜਿੰਦਰ ਸਿੰਘ ਜੀ ਹੋਣੇ ਔਰ ਆਪਣੇ ਕਿਸਾਨ ਭਾਰਤੀ ਯੂਨੀਅਨ ਹੈਗੇ ਸੀਗੇ, ਔਰ ਇੱਕ ਸਾਡੇ ਹਿੰਦੂ ਸੰਗਠਨ ਚੱਲਦਾ ਹੈ, ਉਹਦੇ ਮਿਸ਼ਰਾ ਜੀ ਪ੍ਰਧਾਨ ਨੇ ਉਹ, ਹੋਰ ਸ਼ਹਿਰ ਦੇ ਸਾਡੇ ਸਾਰੇ ਵਕੀਲ ਸਾਹਿਬਾਨ, ਮੇਰੇ ਆਪਣੇ ਬਾਰ ਦੇ ਵਕੀਲ ਸਾਹਿਬਾਨ ਬਹੁਤ ਸਾਰੇ, ਸਾਰੇ ਸ਼ਹਿਰ ਦੀ ਨਿਗਾਹ ਮੇਰੇ ਤੇ ਟਿਕੀ ਹੋਈ ਸੀ ਕਿ ਮੈਂ ਕੀ ਕਰਦਾ। ਤੇ ਮੇਰੀ ਆਪਣੀ ਕੋਸ਼ਿਸ਼ ਸੀਗੀ ਕਿ ਮੈਂ ਇਸ ਮੈਟਰ ਨੂੰ ਐਂਡ ਕਰਨਾ ਹੈ। ਸ਼੍ਰੀ ਚੰਦਨ ਗਰੇਵਾਲ ਜੀ, ਕਿਉਂਕਿ ਕੱਲ ਸ਼ੋਭਾ ਯਾਤਰਾ 'ਚ ਬਿਜੀ ਰਹੇ, ਅੱਜ ਉਹ ਪੂਰੇ ਸਵੇਰ ਦੇ ਨਾਲ ਲੱਗੇ ਹੋਏ ਆ ਸ਼ਹਿਰ, ਕਿਉਂਕਿ ਉਹਨਾਂ ਕੋਲ ਸਾਰੇ ਹੀ ਜਾਂਦੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਉਹ ਵੀ ਨਾਲ ਲੱਗੇ ਰਹੇ ਆ। ਮੰਤਰੀ ਭਗਤ ਜੀ ਨਾਲ ਰਹੇ, ਕੋਹਲੀ ਸਾਹਿਬ ਨਾਲ ਰਹੇ ਜਿਹੜੇ ਸੈਂਟਰ ਹਲਕੇ ਦੇ ਇੰਚਾਰਜ ਆ, ਸਾਰੇ ਲੀਡਰ ਸਾਹਿਬ, ਮੇਅਰ ਸਾਹਿਬ ਰਹੇ ਨਾਲ, ਸਾਰੇ ਇਹ ਚਾਹੁੰਦੇ ਸੀ ਵੀ ਇਹਨੂੰ ਖਤਮ ਕਰੀਏ। ਸਾਰਿਆਂ ਦੀ ਜੁਆਇੰਟ ਐਫਰਟਸ ਦੇ ਨਾਲ ਆਪਾਂ ਇਹਨੂੰ ਅੱਜ ਫੁੱਲ ਸਟਾਪ ਕਰਤਾ ਤੇ ਅਪੀਲ ਕਰ ਰਹੇ ਹਾਂ ਪੂਰੇ ਪੰਜਾਬ ਦੇ ਲੋਕਾਂ ਨੂੰ, ਐਟਲੀਸਟ ਆਪਾਂ ਇਦਾਂ ਦਾ ਮਾਹੌਲ ਦੁਬਾਰਾ ਆਪਾਂ ਨਾ ਬਣਾਈਏ, ਨਾ ਪੈਦਾ ਕਰੀਏ। ਪੰਜਾਬ, ਫੇਰ ਮੈਂ ਕਹੂੰਗਾ, ਪੰਜਾਬ ਪੂਰੀ ਦੁਨੀਆ ਨੂੰ ਸੇਧ ਦਿੰਦਾ ਹੈ, ਦਿੰਦਾ ਸੀ ਤੇ ਇਨਸ਼ਾਅੱਲਾ ਦਿੰਦਾ ਰਹੇਗਾ ਜਦ ਤੱਕ ਦੁਨੀਆ ਹੈ।
ਖਾਨ ਸਾਹਿਬ, BJP ਦੀ ਗੱਲ ਚੱਲੀ ਹੈ, ਉਹੀ BJP ਦੇ ਲੀਡਰ ਇਹ ਕਹਿ ਰਹੇ ਹੈ ਕਿ ਕੀ ਮਸਲਾ ਹੋ ਗਿਆ ਸੀ ਜੇ ਜੈ ਸ਼੍ਰੀ ਰਾਮ ਕਹਿ ਦਿੱਤਾ ਸੀ, ਧੱਕਾ ਮੁੱਕੀ ਕਰਨ ਦੀ ਕੀ ਲੋੜ ਪੈ ਗਈ ਅਚਾਨਕ? ਉਹ ਜੋ ਵੀਡੀਓ 'ਚ, ਚਲੋ ਉਹਨਾਂ ਨੇ ਤਾਂ ਕਿਹਾ ਕਿ ਕੁੱਟਮਾਰ ਹੋਈ ਹੈ, ਪਰ ਆਪਾਂ ਵੀਡੀਓ ਦੇਖੀ, ਅਸੀਂ ਵੀਡੀਓ ਦੇ ਆਧਾਰ ਤੇ ਗੱਲ ਕਰੀਏ, ਧੱਕਾ ਮੁੱਕੀ ਵੀ ਜੇ ਹੋਈ ਹੈ ਤੇ ਕੀ ਲੋੜ ਪੈ ਗਈ ਸੀ ਉਹ ਹੋਣ ਦਾ?
ਗੱਲ ਇਹ ਹੈ ਕਿ ਉਹਨਾਂ ਨੇ ਇਹ ਗੱਲ ਕਹੀ, ਮੈਂ ਵੀ ਸੁਣੀ ਕਿ ਬਈ ਸਾਡਾ ਜਿਹੜਾ ਸੰਵਿਧਾਨਕ ਅਧਿਕਾਰ ਹੈ, ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਸਾਨੂੰ ਧਾਰਮਿਕ ਆਜ਼ਾਦੀ ਹੈ ਜੈ ਸ਼੍ਰੀ ਰਾਮ ਕਹਿਣ ਦੀ, ਬਿਲਕੁਲ ਆਜ਼ਾਦੀ ਹੈ। ਸੰਵਿਧਾਨ ਜਿੱਥੇ ਸਾਨੂੰ ਅਧਿਕਾਰ ਦਿੰਦਾ ਹੈ, ਉਹਦੇ ਨਾਲ ਕੁਝ ਡਿਊਟੀਆਂ ਵੀ ਇੰਪੋਜ਼ ਕਰਦਾ ਹੈ। ਅਸੀਂ ਨਾ ਮਤਲਬ ਕਿ ਇਹ ਉਹ ਹੋ ਜਾਂਦੇ ਹਾਂ, ਸੈਲਫਿਸ਼ ਹੋ ਜਾਂਦੇ ਇੱਕ ਤਰ੍ਹਾਂ ਦੇ। ਸਾਨੂੰ ਅਧਿਕਾਰ ਤਾਂ ਯਾਦ ਰਹਿੰਦੇ ਵੀ ਸਾਡਾ ਅਧਿਕਾਰ ਹੈ, ਸਾਡੀ ਡਿਊਟੀ ਕੀ ਆ, ਡਿਊਟੀਆਂ ਕੀ ਆ, ਸੰਵਿਧਾਨ ਨੇ ਡਿਊਟੀਆਂ ਕੀ ਸਾਡੇ ਤੇ, ਉਹ ਅਸੀਂ ਨਹੀਂ ਗੱਲ ਕਰਦੇ। ਮਿਸਾਲ ਦੇ ਤੌਰ ਤੇ ਮੰਨ ਲਓ ਅਗਰ ਕੋਈ ਜਾਗਰਣ ਚੱਲ ਰਿਹਾ ਜਾਂ ਕੋਈ ਹਿੰਦੂ ਸਮਾਗਮ ਚੱਲ ਰਿਹਾ, ਹੁਣ ਮੈਂ ਉੱਥੇ ਬੇਵਕੂਫਾਂ ਦੀ ਤਰ੍ਹਾਂ ਜਾ ਕੇ ਅੱਲਾਹੁ ਅਕਬਰ, ਅੱਲਾਹੁ ਅਕਬਰ ਕਹਿਣ ਲੱਗ ਪਵਾਂ, ਅਗਲਿਆਂ ਨੇ ਮੈਨੂੰ ਛਿੱਤਰ ਹੀ ਫੇਰਨੇ, ਛਿੱਤਰ ਹੀ ਫੇਰਨੇ ਨਾ ਮੈਨੂੰ। ਬਟ ਚਲੋ, ਐਨੀਹਾਓ।
ਇਹੀ ਸਵਾਲ ਹੈ ਨਾ ਖਾਨ ਸਾਹਿਬ ਕਿ ਕਿਉਂ ਛਿੱਤਰ ਕਿਉਂ ਫੇਰਨੇ ਆ? ਹੁਣ ਅੱਲਾ ਵੀ ਰੱਬ ਦਾ ਨਾਮ ਹੈ, ਵਾਹਿਗੁਰੂ ਵੀ ਰੱਬ ਦਾ ਨਾਮ ਹੈ, ਜੈ ਸ਼੍ਰੀ ਰਾਮ ਵੀ, ਮਤਲਬ ਮੈਂ ਉਸ ਗੱਲ ਤੇ ਨਹੀਂ ਆਉਣਾ ਚਾਹੁੰਦਾ ਕਿ ਉੱਥੇ ਕੀ ਹੋਇਆ। ਉਹ ਠੀਕ ਹੈ ਤੁਹਾਡੀ ਗੱਲ ਕਿ ਉਹ ਹੀਟ ਆਫ the moment ਸੀ, ਪਰ ਜਿੱਥੇ ਆਪਾਂ ਇਕਸਾਰਤਾ ਦੀ ਗੱਲ ਕਰਦੇ ਹਾਂ, ਉੱਥੇ ਹਿੰਦੂ ਨੂੰ ਵੀ ਲੋੜ ਹੈ, ਸਿੱਖ ਨੂੰ ਵੀ ਲੋੜ ਹੈ ਤੇ ਸਾਰੇ ਭਾਈਚਾਰਿਆਂ ਨੂੰ, ਮੁਸਲਿਮ ਨੂੰ ਵੀ ਲੋੜ ਹੈ ਕਿ ਅਸੀਂ ਘੱਟੋ ਘੱਟ ਓਨੀ ਕੁੜੱਤਣ ਨਾ ਰੱਖੀਏ ਕਿ ਇਸ ਤਰ੍ਹਾਂ ਦਾ ਮਾਹੌਲ ਬਣ ਜਾਵੇ।
ਮੈਂ ਦੱਸਦਾ ਕਿ ਜੋ ਮੈਂ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ, ਉਹ ਮੈਂ ਰਿਪੀਟ ਨਹੀਂ ਕਰੂੰਗਾ, ਲੰਬਾ ਹੋ ਜਾਊਗਾ, ਕਿਉਂਕਿ ਸਿਆਸੀ ਜਿਹੜੇ ਮੁੱਦੇ ਹੈ ਨਾ, ਉਹ ਡਿਵੈਲਪਮੈਂਟ ਦੇ ਖਤਮ ਹੋ ਗਏ ਆ। ਪੋਲੀਟੀਕਲ ਪਾਰਟੀਆਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਇੰਨੀ ਕੁ ਹੇਟ ਪੈਦਾ ਕਰ ਦਿੱਤੀ ਹੈ ਨਾ, ਧਰਮ ਨੂੰ ਲੈ ਕੇ, ਖਾਸ ਤੌਰ ਤੇ ਹਿੰਦੂ ਮੁਸਲਮਾਨ ਨੂੰ ਲੈ ਕੇ। ਇਹ ਹਿੰਦੂ ਮੁਸਲਮਾਨ ਦੀ ਜਿਹੜੀ ਹੇਟ ਹੈ ਨਾ, ਉਹ ਹੇਟ ਇੱਦਾਂ ਕਰਾਉਂਦੀ ਹੈ। ਅਦਰਵਾਈਜ਼ ਜੈ ਸ਼੍ਰੀ ਰਾਮ ਦਾ ਨਾਰਾ ਕੋਈ ਲਾਂਦਾ ਹੈ, ਉਹਦੇ ਨਾਲ ਨਈਮ ਖਾਨ ਨੂੰ ਕੀ ਦਿੱਕਤ ਹੋਣੀ ਚਾਹੀਦੀ ਹੈ? ਨਈਮ ਖਾਨ ਅੱਲਾਹੁ ਅਕਬਰ ਕਹਿੰਦਾ, ਉਹ ਮੰਨ ਲਓ ਕਿਸੇ ਸਾਡੇ ਹਿੰਦੂ ਭਰਾ ਨੂੰ ਕੀ ਦਿੱਕਤ ਹੋਣੀ ਚਾਹੀਦੀ?
ਕੋਈ ਦਿੱਕਤ ਨਹੀਂ ਹੋਣੀ। ਜੀ, ਜੀ, ਜੀ।
ਕੋਈ ਦਿੱਕਤ ਨਹੀਂ ਹੈ। ਉਹ ਆਪਣਾ ਧਰਮ ਮੰਨਦਾ, ਉਹਦੀ ਆਸਥਾ, ਮੈਂ ਆਪਣਾ ਧਰਮ ਮੰਨਦਾ, ਮੇਰੀ ਆਸਥਾ ਹੈ। ਸੰਵਿਧਾਨ ਸਾਨੂੰ ਦੋਨਾਂ ਨੂੰ ਹੀ ਰਾਈਟ ਦਿੰਦਾ ਹੈ, ਆਪਣੇ ਆਪਣੇ ਧਰਮ ਨੂੰ ਮੰਨੋ। ਬਟ ਸਿਆਸੀ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੋਲੀਟੀਕਲ ਸਿਨੈਰੀਓ ਥੋੜ੍ਹੇ ਸਮੇਂ ਤੋਂ ਬਦਲਿਆ ਭਾਰਤ ਦਾ, ਇਹ ਸਾਡੇ ਲਈ ਬੜਾ ਮੰਦਭਾਗਾ ਹੈ। ਆਪਾਂ ਜਿੱਦਾਂ ਪੰਜਾਬ ਹੈ, ਮੈਂ ਖਾਸ ਤੌਰ ਤੇ ਬਾਹਰ, ਅਸੀਂ ਤਾਂ ਕਿਉਂਕਿ ਉੱਧਰ ਜਾਂਦੇ ਨਹੀਂ, ਯੂਪੀ, ਬਿਹਾਰ, ਬੰਗਾਲ ਦੇ ਵਿੱਚ ਜੋ ਸਿਆਸਤ ਚੱਲਦੀ ਹੈ ਨਾ, ਅਸੀਂ ਉਹਨੂੰ ਇਗਨੋਰ ਹੀ ਕਰੀਦਾ। ਅਸੀਂ ਕੋਸ਼ਿਸ਼ ਕਰੀਦੀ ਕਿ ਅਸੀਂ ਸੂਬੇ ਦੇ ਵਿੱਚ ਇੱਦਾਂ ਦਾ ਮਾਹੌਲ ਨਾ ਆਵੇ। ਇਹ ਪਹਿਲੀ ਘਟਨਾ ਵਾਪਰੀ ਸੀ ਜਿਹਨੇ ਬੜਾ ਬੇਚੈਨ ਕੀਤਾ ਹੋਇਆ ਸੀਗਾ।
ਬਿਲਕੁਲ।
ਮੈਂ ਦੇਖ ਰਿਹਾ ਸੀ ਨੈਸ਼ਨਲ ਟੀਵੀ ਚੈਨਲਸ ਦੇ ਉੱਪਰ, jalandhar Punjab, jalandhar Punjab ਮੇਂ ਐਸਾ ਹੁਆ, ਐਸਾ ਹੁਆ, ਉਹ ਸਾਨੂੰ ਬੜਾ ਬੇਚੈਨ ਕਰ ਰਿਹਾ ਸੀਗਾ। ਇਸ ਕਰਕੇ ਅਸੀਂ ਕਿਹਾ ਕਿ ਨਹੀਂ ਯਾਰ, ਅਸੀਂ ਇਸ ਚੀਜ਼ ਨੂੰ ਖਤਮ ਕਰਨਾ। ਇੱਥੇ ਜੈ ਸ਼੍ਰੀ ਰਾਮ ਵੀ ਬੋਲਿਆ ਜਾਂਦਾ ਹੈ, ਇੱਥੇ ਅੱਲਾਹੁ ਅਕਬਰ ਵੀ ਬੋਲਿਆ ਜਾਂਦਾ ਹੈ, ਇੱਥੇ ਬੋਲੇ ਸੋ ਨਿਹਾਲ ਦੇ ਜਿਹੜੇ ਹੈ ਨਾਅਰੇ ਵੀ, ਜੈਕਾਰੇ ਵੀ ਲੱਗਦੇ ਆ। ਉਹ ਲੱਗਦੇ ਸੀ, ਲੱਗਦੇ ਹੈ ਤੇ ਲੱਗਦੇ ਰਹਿਣਗੇ। ਸਾਡੀ ਭਾਈਚਾਰਕ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ।
ਬਿਲਕੁਲ। ਔਰ ਅੱਜ ਉਹ ਸਬੂਤ ਮਿਲ ਗਿਆ ਜਦੋਂ ਗਲਵੱਕੜੀ ਪਈ।
ਬਿਲਕੁਲ, ਬਿਲਕੁਲ। ਮੈਂ ਹੁਣ ਜ਼ਿਆਦਾ ਨਹੀਂ ਲਫ਼ਜ਼ਾਂ 'ਚ ਕਹਿਣ ਲੱਗਾ, ਜਿੰਨਾ ਤੱਕ ਇਹ ਗੱਲ ਪਹੁੰਚ ਨਹੀਂ, ਸੁਣ ਰਹੇ ਹੋਣਗੇ, ਪਹੁੰਚ ਜਾਣੀ ਆ। ਤੁਸੀਂ ਇੱਥੇ ਨਹੀਂ ਕਾਮਯਾਬ ਹੋ ਸਕਦੇ, ਨਹੀਂ ਹੋ ਸਕਦੇ, ਨਹੀਂ ਹੋ ਸਕਦੇ। ਸਾਡੀ ਫਾਊਂਡੇਸ਼ਨ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਆ। ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਇੱਕ ਅਪੀਲ ਕਰੂੰਗਾ ਹੱਥ ਬੰਨ੍ਹ ਕੇ, ਪਲੀਜ਼ ਸਾਡੀ ਪੰਜਾਬ ਦੀ ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਨਾ ਕਰੋ। ਸਿਆਸਤ ਵਾਸਤੇ ਬਹੁਤ ਮੁੱਦੇ ਨੇ, ਕਿਸੇ ਹੋਰ ਮੁੱਦਿਆਂ ਤੇ ਸਿਆਸਤ ਕਰੋ। ਹੋ ਸਕਦਾ ਨਈਮ ਖਾਨ ਵੀ ਤੁਹਾਨੂੰ ਉਸ ਸਿਆਸਤ ਨੂੰ ਦੇਖ ਕੇ ਵੋਟ ਕਰੇ, ਹੋ ਸਕਦਾ ਉਹ ਸ਼ਾਇਦ ਦੇਖ ਕੇ ਮੈਂ ਵੀ ਵੋਟ ਕਰਾਂ। ਤੁਹਾਡੇ ਕੋਲ ਵਿਜ਼ਨ ਹੋਏਗਾ, ਤੁਹਾਡੇ ਕੋਲ ਪਾਲਿਸੀ ਹੋਏਗੀ, ਤੁਹਾਡੇ ਕੋਲ ਰੋਡ ਮੈਪ ਹੋਏਗਾ, ਮੈਂ ਵੀ ਤੁਹਾਨੂੰ ਵੋਟ ਕਰੂੰਗਾ। ਬਟ ਜੇ ਤੁਸੀਂ ਕਹੋ ਇੱਦਾਂ ਕਰਕੇ ਵੋਟ ਕਰੂੰਗਾ, ਤੇ ਇੱਦਾਂ ਕਰਕੇ ਨਾ ਮੈਂ ਵੋਟ ਕਰੂੰਗਾ, ਨਾ ਕੋਈ ਸੈਕੂਲਰ ਸਾਡੇ ਹਿੰਦੂ ਭਰਾ ਵੋਟ ਕਰਨਗੇ, ਨਾ ਕੋਈ ਸਿੱਖ ਭਰਾ ਵੋਟ ਕਰੇਗਾ। ਤੁਸੀਂ ਇੱਥੇ ਕਾਮਯਾਬ ਨਹੀਂ ਹੋ ਸਕਦੇ। ਲਗਾਤਾਰ ਤੁਸੀਂ ਐਫਰਟ ਕਰ ਰਹੇ ਹੋ ਪੰਜਾਬ 'ਚ ਪੈਰ ਜਮਾਉਣ ਦੇ। ਅਗਰ ਤੁਸੀਂ ਨਫ਼ਰਤ ਦੀ ਪੋਲਿਟਿਕਸ 'ਚ ਹਟ ਜਾਓਗੇ, ਮੈਂ ਡੈਫੀਨੇਟਲੀ ਕਹਿ ਰਿਹਾ ਲੋਕ ਤੁਹਾਨੂੰ ਪਿਆਰ ਕਰਨਗੇ। ਪਰ ਤੁਸੀਂ ਹੇਟ ਪੋਲਿਟਿਕਸ ਕਰੋਗੇ, ਪੰਜਾਬ ਨੇ ਤੁਹਾਨੂੰ ਪਹਿਲਾਂ ਵੀ ਨਕਾਰਿਆ ਸੀ, ਹੁਣ ਵੀ ਨਕਾਰ ਹੀ ਦੇਣਾ ਹੈ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਅੱਗੇ ਕੀ ਕੁਝ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ OneIndia Punjabi ਤੇ।